ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਵੀ ਹੈ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਸੈਣਾ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਹਾਂਜੀ। ਨੜਿਨਵੇਂ ਇੱਕ ਸੌ ਚਾਲੀ ਚੁਰਾਸੀ ਅੱਠ ਸੌ ਪਚਾਨਵੇਂ।
ਨੜਿਨਵੇਂ ਇੱਕ ਸੌ ਚਾਲੀ
ਚੁਰਾਸੀ ਅੱਠ ਸੌ ਪਚਾਨਵੇਂ।
ਚੁਰਾਸੀ ਅੱਠ ਸੌ ਪਚਾਨਵੇਂ।
ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਬਾਈ, ਇਹ ਕਿੰਨੀ ਕੁ ਉਮਰ ਆ ਕੱਟੀ ਦੀ ਇਹਦੀ?
ਇਹ ਬਾ ਪੌਣੇ ਇੱਕ ਦੋ ਸਾਲ ਦੀ ਹੋ ਗਈ ਬਈ।
ਠੀਕ ਆ, ਪੌਣੇ ਕੁ ਦੋ ਸਾਲ ਦੀ, ਦੰਦੋਂ ਖੀਰੀ ਹੈ ਹਨਾ?
ਹਾਂ, ਖੀਰੀ।
ਥਣ ਚਾਰ ਹੀ ਆ, ਕੋਈ ਫੋੜ ਸੰਗ ਤਾਂ ਨਹੀਂ?
ਥਣ ਚਾਰ ਆ, ਹਾਂ ਜਮਾ।
ਠੀਕ ਹੈ, ਤੇ ਥਣ ਵਗੈਰਾ ਚਾਰ ਹੀ ਆ। ਰੇਟ ਵਗੈਰਾ ਆਪਾਂ ਇਹਦਾ ਕੀ ਰੱਖਿਆ?
ਰੇਟ ਬੱਤੀ ਹਜ਼ਾਰ।
ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ।
ਮਾਣ ਤਾਣ ਹੋ ਜਾਊਗਾ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਕੱਟੀ ਦਾ, ਸੋਹਣਾ ਸਾਫ ਸੁਥਰਾ ਸਿੰਗ ਮੂੰਹ ਮੱਥਾ ਤੇ ਰੰਗ ਬਿਲਕੁਲ ਜੈਡ ਬਲੈਕ ਆ। ਥੱਲੇ ਲਗਭਗ ਥੋੜੀ ਵਾਲ ਵਾਈਟ ਆ ਗਈ ਇਹਦੀ, ਪੰਜ ਛੇ ਉਂਗਲਾ, ਤੇ ਬਾਕੀ ਰਾਜੀ ਸੋਹਣੀ ਸਮੀ ਬਣੀ ਕੱਟੀ ਆ, ਸਾਫ ਸੁਥਰੇ ਸਿੰਗ ਮੂੰਹ ਮੱਥੇ ਦੀ ਆ। ਲਗਭਗ ਦੋ ਸਾਲ ਤੋਂ ਮਹੀਨਾ ਵੀਹ ਦਿਨ ਉਮਰ ਦੀ ਆਸ-ਪਾਸ ਉੱਪਰ ਥੱਲੇ ਹੋਊਗੀ। ਤੇ ਰੇਟ ਇਹਦਾ ਵੀਰ ਨੇ ਕਰਿਆ ਬੱਤੀ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਮਾਣ ਤਾਣ ਵਗੈਰਾ ਹੋ ਜਾਊਗਾ। ਤੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਇਹ ਕੱਟੀ ਦੇਖੀ ਜਾਂਦੇ ਆ, ਕਿੰਨੀ ਕੁ ਉਮਰ ਆ ਕੱਟੀ ਦੀ ਇਹਦੀ?
ਅਠਾਰਾਂ ਕੁ ਮਹੀਨੇ ਉਮਰ ਹੈ ਜੀ।
ਠੀਕ ਹੈ, ਅਠਾਰਾਂ ਕੁ ਮਹੀਨੇ ਉਮਰ ਆ। ਕੋਈ ਰਿਕਾਰਡ ਵਗੈਰਾ ਪਤਾ ਕੁਛ ਕਿ ਨਹੀਂ ਪਤਾ ਆਪਾਂ ਨੂੰ?
ਰਿਕਾਰਡ ਐਮ ਉਨੱਤੀ ਦੀ ਦੱਸਿਆ ਉਹ ਮਾਲਕਾਂ ਨੇ।
ਠੀਕ ਹੈ, ਤੇ ਲਗਭਗ ਦੇਖੇ ਵੀ ਕੋਈ ਰਿਕਾਰਡ ਵਗੈਰਾ, ਮਾਂ ਦਾ ਦੁੱਧ ਵਗੈਰਾ ਪਤਾ ਕੁਛ ਕਿ ਨਹੀਂ ਪਤਾ?
ਹੂੰ। ਦੁੱਧ ਬਸ ਕਹਿਣ ਨੂੰ ਤਾਂ ਬਹੁਤ ਕੁਛ ਕਹਿੰਦੇ ਆ, ਪਰ ਆਪਾਂ ਤਾਂ ਕੁਛ ਨਹੀਂ ਕਰਦੇ।
ਠੀਕ ਹੈ, ਐਵੇਂ ਕਹੇ ਜੇ ਅਠਾਰਾਂ ਕਿਲੋ ਵੀਹ ਕਿਲੋ ਹਨਾ?
ਹਾਂ, ਐ ਤਾਂ ਦੱਸਦੇ ਆ ਬਥੇਰਾ ਕੁਛ।
ਠੀਕ ਹੈ, ਤੇ ਥਣ ਇਹਦੇ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਥਣਾਂ ਦੇ ਹਨਾ? ਸੋ ਥਣ ਦੇਖੋ ਚਾਰੇ ਨਿਖੜਵੇਂ ਤੇ ਠੀਕ ਹੈ, ਸਿੰਗ ਮੂੰਹ ਮੱਥੇ ਦੀ ਸੋਹਣੀ ਹੈ।
ਜੈਡ ਹੈ ਵੀ ਜੈਡ ਬਲੈਕ ਸਾਰੀ।
ਇਹਦਾ ਭਾਵ ਯਾਰ ਆਪਾਂ ਕੀ ਰੱਖਿਆ ਜੀ?
ਇਹਦਾ ਭਾਅ ਪੰਤਾਲੀ ਹਜ਼ਾਰ।
ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਕੱਟੀਆ ਦੇਖ ਸਕਦੇ ਹੋ, ਸੋਹਣੀ ਸੁਨੱਖੀ ਰਾਜੀ ਸਮੀ ਪਲੀ ਵੀ, ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਦਾਨ ਹੋ ਜੂ। ਸੋਹਣੇ ਸਿੰਗ ਮੂੰਹ ਮੱਥੇ ਦੀ ਤੇ A to Z black ਆ ਜਮਾ, ਟੇਲ ਦੀ ਕਰਨਾ ਕੋਈ ਮੱਥੇ ਤੇ ਵਾਲ ਵਾਈਟ ਹੈ ਇਹਦੇ, ਤੇ ਸੋਹਣੇ ਪਿੱਠ ਪੁੜੇ ਦੀ ਰਾਜੀ ਸਮੀ ਪਲੀ ਵੀ, ਬਿਊਟੀ ਬਹੁਤ ਆ ਕੱਟੀ ਦੇ ਉੱਪਰ। ਜਦੋਂ ਚੰਗੀ ਤਿਆਰ ਹੋ ਗਈ, ਲਗਭਗ ਪਹਿਲੇ ਸੂਏ ਝੋਟੀ ਆਪਣੀ ਮੰਨ ਕੇ ਚਲੋ ਇੱਕ ਤੀਹ ਪੈਂਤੀ ਦੀ ਕੀਮਤ ਦੇ ਵਿੱਚ ਤਿਆਰ ਹੋਣਾ। ਕੱਦ ਕਾਠ ਤੇ ਵਜਨ ਵਜੂਦ ਪੂਰੇ ਪਿੱਠ ਪੁੜੇ ਦੀ ਖੜੀ ਪਿੱਠ ਦੀ ਹੈ। ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜੂ। ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ। ਦੋ ਪਾਲਕ ਕੱਟੀਆਂ ਆਪਾਂ ਦਿਖਾਤੀਆਂ। ਨੰਬਰ ਬੋਲ ਦੀ ਦੁਬਾਰੇ ਆਪਣਾ।
ਨੜਿਨਵੇਂ ਇੱਕ ਚਾਲੀ ਚੁਰਾਸੀ ਅੱਠ ਸੌ ਪਚਾਨਵੇਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।